ਕਰਮ ਧਰਮ ਪਖੰਡ ਜੋ ਦੀਸੈ ਤਿਨ ਜਮ ਜਗਾਦੀ ਲੂਟੈ। ਨਿਰਬਾਣ ਕੀਰਤਨ ਗਾਵੋ ਕਰਤੇ ਕਾ ਨਿਮਖ ਸਿਮਰਤ ਜਿਤ ਛੂਟੈ। ਹੁਣ ਬਾਣੀ ਕਹਿ ਰਹੀ ਆ, ਪਖੰਡਾਂ ਨੂੰ ਬਾਣੀ ਖੰਡਨ ਕਰ ਰਹੀ ਆ। ਕਰਮ ਧਰਮ ਪਖੰਡ ਜੋ ਦੀਸੈ ਤਿਨ ਜਮ ਜਗ ਆਦਿ ਲੂਟ। ਬਾਣੀ ਪਖੰਡਾਂ ਨੂੰ ਖੰਡਨ ਕਰ ਰਹੀ ਆ। ਤੇ ਪੰਜਾਬ ਦੇ ਵਿੱਚ ਤੁਸੀਂ ਕਿੰਨੇ ਐਸੇ ਗੁਰੂ ਘਰ ਹੀ ਵੇਖ ਲਓ, ਡੇਰਿਆਂ ਵੱਲ ਬਾਅਦ ਜਾਈਏ ਆਪਾਂ, ਪਹਿਲਾਂ ਗੁਰੂ ਘਰਾਂ ਦੇ ਵਿੱਚ ਵੇਖ ਲਈਏ, ਜਿਹੜੇ ਥਾਵਾਂ ਤੇ ਇੱਕ ਸਾਈਡ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੈ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸਾਹਮਣੇ ਇੱਕ ਪਖੰਡੀ ਬਾਬਾ ਫੂਕਾਂ ਮਾਰ ਕੇ ਪਖੰਡ ਕਰ ਰਿਹਾ ਵਾ। ਤੇ ਸਭ ਤੋਂ ਜ਼ਿਆਦਾ ਮਾੜੇ ਹਾਲਾਤ ਸਾਡੇ ਨੇ ਕਿ ਅਸੀਂ ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਫਿਰ ਟੇਕਦੇ ਹਾਂ, ਪਹਿਲਾਂ ਪਖੰਡੀ ਬਾਬੇ ਨੂੰ ਟੇਕਦੇ ਹਾਂ। ਕਿੰਨਿਆਂ ਗੁਰੂ ਘਰਾਂ ਦੇ ਵਿੱਚ ਹੀ ਅੱਜ ਤੁਸੀਂ ਧਿਆਨ ਮਾਰ ਲਓ, ਪਖੰਡੀ ਬਾਬੇ ਆਪਣੀਆਂ ਚੌਂਕੀਆਂ ਗੱਦੀਆਂ ਲਾ ਕੇ ਬੈਠੇ ਆ। ਤੇ ਜੇਕਰ ਉਹਨਾਂ ਨੂੰ ਰੋਕੇ ਕੋਈ, ਤੇ ਬਾਬੇ ਨੇ ਤਾਂ ਰੋਕਿਆ ਬਾਅਦ ਚ ਗੱਲ ਕਰਨੀ ਆ, ਪਹਿਲਾਂ ਸੰਗਤਾਂ ਨੇ ਭੱਜ ਕੇ ਆਉਣਾ, ਪਹਿਲਾਂ ਭੇਡਾਂ ਨੇ ਭੱਜ ਕੇ ਆਉਣਾ ਵਾ। ਮਹਾਂਪੁਰਸ਼ਾਂ ਬਾਰੇ ਬੋਲਦੇ ਜੇ, ਸਾਨੂੰ ਇੱਕੋ ਸ਼ਬਦ ਹੀ ਖਾ ਗਿਆ, ਮਹਾਂਪੁਰਸ਼ਾਂ ਬਾਰੇ ਬੋਲਦੇ ਜੇ। ਮੈਂ ਬੇਨਤੀ ਕਰਾਂ, ਜਦੋਂ ਇਹੋ ਜਿਹੇ ਪਖੰਡਵਾਦ ਬਾਰੇ ਕੋਈ ਬੋਲੇ, ਸਾਡੇ ਲੋਕ ਸਵਾਲ ਕੀ ਕਰਦੇ ਆ, ਕੀ ਕਹਿੰਦੇ ਆ? ਸਾਡੀ ਭਾਵਨਾ ਨੂੰ ਠੇਸ ਪਹੁੰਚੀ ਆ। ਇਤਿਹਾਸ ਦੇ ਵਿੱਚੋਂ ਮੈਂ ਭਾਵਨਾ ਦੀ ਡੈਫੀਨੇਸ਼ਨ ਦੱਸ ਦੇਵਾਂ। ਗੁਰੂ ਨਾਨਕ ਦੇਵ ਜੀ ਮਹਾਰਾਜ ਹਰਿਦੁਆਰ ਗਏ ਨੇ। ਹਰਿਦੁਆਰ ਜਾ ਕੇ ਉੱਥੇ ਵੇਖਿਆ ਕਿ ਕੁਝ ਹਿੰਦੂ ਵੀਰ ਚੜ੍ਹਦੇ ਸੂਰਜ ਵੱਲ ਨੂੰ ਪਾਣੀ ਦੇ ਰਹੇ ਆ। ਪੁੱਛਿਆ ਗਿਆ, ਆਂਹਦੇ ਕਿ ਇਹ ਪਾਣੀ ਕਿਉਂ ਦੇ ਰਹੇ ਹੋ? ਆਂਹਦੇ ਸਾਡੇ ਮਰੇ ਹੋਏ ਪਿੱਤਰਾਂ ਤੱਕ ਪਾਣੀ ਪਹੁੰਚਾ ਰਹੇ ਆ, ਸੂਰਜ ਦੇਵਤੇ ਤੱਕ ਪਾਣੀ ਪਹੁੰਚਾ ਰਹੇ ਆ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਪਾਣੀ ਦੇ ਵਿੱਚ ਉਤਰਦੇ ਆ ਹਰਿਦੁਆਰ ਤੇ ਲਹਿੰਦੇ ਪਾਸੇ ਨੂੰ ਪਾਣੀ ਦੇਣਾ ਸ਼ੁਰੂ ਕਰ ਦਿੰਦੇ ਆ। ਪੁੱਛਿਆ ਗਿਆ, ਆਂਹਦੇ ਤੁਸੀਂ ਝੱਲੇ ਹੋ ਗਏ ਹੋ? ਆਂਹਦੇ ਇਹ ਸਭ ਤੁਸੀਂ ਕੀ ਕਰ ਰਹੇ ਹੋ? ਆਂਹਦੇ ਮੇਰੇ ਪੰਜਾਬ ਦੀ ਧਰਤੀ ਤੇ ਖੇਤ ਸੁੱਕ ਰਹੇ ਆ, ਮੈਂ ਆਪਣੇ ਖੇਤਾਂ ਨੂੰ ਪਾਣੀ ਪਹੁੰਚਾ ਰਿਹਾ ਵਾਂ। ਉਹ ਕਹਿੰਦੇ ਕਿ ਖੇਤ ਐਡੀ ਦੂਰ, ਪੰਜਾਬ ਐਡੀ ਦੂਰ, ਆਂਹਦੇ ਤੁਹਾਡਾ ਝਟਿਆ ਹੋਇਆ ਪਾਣੀ ਕਰਤਾਰਪੁਰ ਪਹੁੰਚ ਜਾਏਗਾ? ਤੇ ਗੁਰੂ ਸਾਹਿਬ ਉੱਤਰ ਦਿੰਦੇ ਨੇ ਕਿ ਜੇਕਰ ਤੁਹਾਡੇ ਦੁਆਰਾ ਝੱਟਿਆ ਹੋਇਆ ਪਾਣੀ ਸੂਰਜ ਦੇਵਤੇ ਤੱਕ ਪਹੁੰਚ ਸਕਦਾ ਵਾ, ਜੇਕਰ ਤੁਹਾਡਾ ਝੱਟਿਆ ਹੋਇਆ ਪਾਣੀ ਤੁਹਾਡੇ ਮਰੇ ਹੋਏ ਪਿੱਤਰਾਂ ਤੱਕ ਪਹੁੰਚ ਸਕਦਾ ਵਾ, ਉਹ ਕਹਿੰਦੇ ਪੰਜਾਬ ਤੇ ਹੈ ਵੀ ਧਰਤੀ ਤੇ ਪਹੁੰਚੂਗਾ ਕਿਉਂ ਨਹੀਂ? ਕੀ ਉੱਥੇ ਕਿਸੇ ਦੀ ਭਾਵਨਾ ਨੂੰ ਠੇਸ ਨਹੀਂ ਪਹੁੰਚੀ? ਭਗਤ ਕਬੀਰ ਸਾਹਿਬ ਦੀ ਇੱਕ ਮੁਸਲਮਾਨ ਦੇ ਨਾਲ ਵਿਚਾਰ ਗੋਸ਼ਟੀ ਹੋਈ ਹੈ। ਪੁੱਛਿਆ ਗਿਆ ਮੁਸਲਮਾਨ ਨੂੰ, ਆਂਹਦੇ ਅੱਲਾ ਕਿੱਥੇ ਰਹਿੰਦਾ ਵਾ? ਉਹ ਮੁਸਲਮਾਨ ਭਰਾ ਨੇ ਜਵਾਬ ਦਿੱਤਾ, ਆਂਹਦਾ ਅੱਲਾ ਏਕ ਮਸੀਤ ਬਸਤ ਹੈ। ਭਗਤ ਕਬੀਰ ਸਾਹਿਬ ਦਾ ਉੱਤਰ ਸੀ ਕਿ ਜੇਕਰ ਅੱਲਾ ਇੱਕ ਮਸੀਤ ਦੇ ਵਿੱਚ ਰਹਿੰਦਾ ਵਾ, ਅਵਰ ਮੁਲਕ ਕਿਸ ਕੇਰਾ, ਬਾਕੀ ਦਾ ਮੁਲਕ ਕਿਹਦੇ ਆਸਰੇ ਆ?
ਹਿੰਦੂ ਦੇ ਨਾਲ ਵਿਚਾਰ ਹੋਈ, ਪੁੱਛਿਆ ਰਾਮ ਜੀ ਕਿੱਥੇ ਰਹਿੰਦੇ ਆ? ਉਹ ਕਹਿੰਦੇ ਹਿੰਦੂ ਮੂਰਤ ਰਾਮ ਨਿਵਾਸੀ। ਉਹ ਕਹਿੰਦੇ ਰਾਮ ਜੀ ਮੂਰਤੀ ਦੇ ਵਿੱਚ ਨਿਵਾਸ ਕਰ ਰਹੇ ਆ। ਭਗਤ ਕਬੀਰ ਸਾਹਿਬ ਲਿਖਦੇ ਨੇ ਦੋਵੇਂ ਤੱਤ ਨਾ ਹੇਰਾ। ਉਹ ਕਹਿੰਦੇ ਤੁਹਾਡੀਆਂ ਦੋ ਗੱਲਾਂ ਦੇ ਵਿੱਚ ਤੱਤ ਨਹੀਂ ਹੈਗਾ। ਕਿ ਇੱਥੇ ਉਹਨਾਂ ਦੀ ਭਾਵਨਾ ਨੂੰ ਠੇਸ ਨਹੀਂ ਪਹੁੰਚੀ? ਪਹੁੰਚੀ ਆ, ਲੇਕਿਨ ਗੱਲ ਭਗਤ ਕਬੀਰ ਸਾਹਿਬ ਨੇ ਦਲੀਲ ਦਿੱਤੀ ਆ। ਹੁਣ ਉਦਾਹਰਨ ਦਵਾਂ, ਮੰਨ ਲਓ ਇੱਕ ਹਿੰਦੂ ਗੱਡੀ ਤੇ ਜਾ ਰਿਹਾ ਹੋਵੇ, ਸਾਹਮਣੇ ਅਚਾਨਕ ਉਹਦੇ ਮੁਸਲਮਾਨ ਆ ਜਾਵੇ, ਖਿੱਚ ਕੇ ਬ੍ਰੇਕ ਮਾਰੇ ਤੇ ਮੁਸਲਮਾਨ ਆਖੇ ਯਾ ਅੱਲਾ ਬਚਾ ਲਿਆ ਤੁਸੀਂ ਮੈਨੂੰ, ਤੇ ਹਿੰਦੂ ਇੱਧਰ ਗੱਡੀ ਦੇ ਵਿੱਚ ਬੈਠਾ ਆਖੇ ਕਿ ਹਾਏ ਰਾਮ ਜੀ ਤੁਸੀਂ ਬਚਾ ਲਿਆ ਵਾ, ਨਹੀਂ ਤੇ ਬੰਦੇ ਦਾ ਵਿਚਾਰੇ ਦਾ ਗੱਡੀ ਦੇ ਵਿੱਚ ਵੱਜ ਕੇ ਕੋਈ ਨੁਕਸਾਨ ਹੋ ਜਾਣਾ ਸੀ, ਇੱਧਰ ਮੇਰੇ ਸਿਰ ਤੇ ਵੀ ਗੱਲ ਆਉਣੀ ਵੀ ਤੇਰੀ ਗੱਡੀ ਵੱਜੀ ਆ। ਤੇ ਹੁਣ ਸਵਾਲ ਇਹ ਆਉਂਦਾ ਕਿ ਮੁਸਲਮਾਨ ਕਹਿੰਦਾ ਹਾਏ ਅੱਲਾ ਬਚਾ ਲਿਆ ਤੂੰ ਮੈਨੂੰ, ਤੇ ਅੱਲਾ ਦੇ ਦਰਗਾਹ ਦੇ ਵਿੱਚ ਰਹਿੰਦਾ ਵਾ, ਤੇ ਮੁਸਲਮਾਨ ਭਰਾ ਕਹਿ ਰਿਹਾ ਵੀ ਅੱਲਾ ਬਚਾ ਲਿਆ ਤੂੰ ਮੈਨੂੰ। ਹਿੰਦੂ ਕਹਿੰਦਾ ਕਿ ਰਾਮ ਜੀ ਮੂਰਤੀ ਦੇ ਵਿੱਚ ਰਹਿੰਦੇ ਆ, ਤੇ ਫਿਰ ਗੱਡੀ 'ਚ ਬਹਿ ਕੇ ਕਿਹੜੇ ਹਿਸਾਬ ਨਾਲ ਕਹਿ ਰਿਹਾ ਵੀ ਬਈ ਰਾਮ ਜੀ ਬਚਾ ਲਿਆ ਤੁਸੀਂ ਮੈਨੂੰ। ਕਹਿਣ ਤੋਂ ਭਾਵ ਉੱਥੇ ਇਹ ਸੀ ਕਿ ਰਾਮ ਅੱਲਾ ਭਾਵ ਪਰਮਾਤਮਾ ਕਣ ਕਣ ਦੇ ਵਿੱਚ ਵਸਿਆ ਵਾ, ਜਰੇ ਜਰੇ ਵਿੱਚ ਵਸਿਆ ਵਾ, ਸਭ ਮਹਿ ਜੋਤ ਜੋਤ ਹੈ ਸੋਏ ਤੇਰੇ ਅੰਦਰ ਵਸਿਆ ਵਾ। ਹੁਣ ਪਖੰਡੀ ਬਾਬੇ, ਤੁਸੀਂ ਬੜੀਆਂ ਬੜੀਆਂ ਸੰਪਰਦਾਵਾਂ ਵੇਖ ਲਓ, ਬੜੇ ਬੜੇ ਨਾਮੀ ਪਖੰਡੀ ਬਾਬੇ ਵੇਖ ਲਓ, ਇਹ ਲਪਟਾ ਕਿਵੇਂ ਪਾਉਂਦੇ ਆ। ਤੁਸੀਂ ਰਾਮ ਰਹੀਮ ਸਰਸੇ ਵਾਲੇ ਵੱਲ ਵੇਖ ਲਓ, ਬਾਬੇ ਵੱਲ, ਉਹ ਲਪਟਾ ਕਿਹੜੇ ਰੁਕ ਪਾਉਂਦਾ ਵਾ। ਲਓ ਜੀ, ਆਨੰਦ ਸਾਹਿਬ ਦੇ ਵਿੱਚ ਲਿਖਿਆ ਸੰਤ ਸਾਜਣ ਭਏ ਸਰਸੇ ਪੂਰੇ ਗੁਰ ਤੇ ਜਾਣੀ। ਤੇ ਮੈਨੂੰ ਇੱਕ ਵੀਰ ਦਾ ਫੋਨ ਆਇਆ, ਆਂਦਾ ਤੁਸੀਂ ਸਰਸੇ ਵਾਲੇ ਬਾਬੇ ਬਾਰੇ ਬੋਲਦੇ ਜੀ ਵਿਰੋਧ। ਮੈਂ ਕਿਹਾ ਹਾਂਜੀ ਬੋਲਦੇ ਆ। ਆਂਦਾ ਬਾਣੀ 'ਚ ਲਿਖਿਆ ਵਾ ਸੰਤ ਸਾਜਣ ਭਏ ਸਰਸੇ। ਅੱਛਾ, ਮੈਂ ਕਿਹਾ ਅੱਗੇ? ਆਂਦਾ ਪੂਰੇ ਗੁਰ ਤੇ ਜਾਣੀ। ਤੇ ਮੈਂ ਕਿਹਾ ਪੂਰੇ ਗੁਰ ਤੇ ਜਾਣੀ ਲਿਖਿਆ, ਤੁਹਾਡਾ ਸਰਸੇ ਵਾਲਾ ਪੂਰਾ ਗੁਰੂ ਆ? ਮੈਂ ਕਿਹਾ ਰੇਪ ਕੇਸ ਹੈ ਉਹਦੇ ਉੱਤੇ। ਤੇ ਅੱਛਾ, ਤੇ ਆ ਜਿਹੜੇ ਬਾਅਦ ਵਿੱਚ ਪੀਰਾਂ ਨੂੰ ਮੰਨਦੇ ਜਿਹੜੇ ਆ ਕਬਰਾਂ ਮੱਠੀਆਂ ਨੂੰ, ਆ ਜਿਹੜੇ ਉਹ ਸੁਰਿੰਦਰ ਸ਼ਾਹ ਬਾਬਾ ਜਿਹੜਾ ਉਹ ਵੀਜ਼ੇ ਲਵਾ ਕੇ ਦਿੰਦਾ ਵਾ, ਜਿਹੜੇ ਲੋਕ ਉਹਨਾਂ ਨੂੰ ਮੰਨਦੇ ਆ, ਉਹ ਲੋਕੀ ਬਾਣੀ ਦਾ ਲਪਟਾ ਪਾਉਂਦੇ ਆ। ਉਹ ਕਹਿੰਦੇ ਸਾਈਂ ਫਲਾਨਾ ਸ਼ਾਹ, ਸਾਈਂ ਧਮਕਾਨਾ ਸ਼ਾਹ, ਉਹ ਬਾਣੀ ਦਾ ਲਪਟਾ ਪਾਉਂਦੇ ਆ। ਤੁਮ ਕਰੋ ਦਇਆ ਮੇਰੇ ਸਾਈਂ, ਐਸੀ ਮਤ ਦੀਜੇ ਮੇਰੇ ਠਾਕੁਰ, ਸਦਾ ਸਦਾ ਤੁਧ ਧਿਆਈ। ਹੁਣ ਤੁਮ ਕਰੋ ਦਇਆ ਮੇਰੇ ਸਾਈਂ, ਸਾਈਂ ਲਫ਼ਜ਼ ਦਿਖ ਗਿਆ ਉਹਨਾਂ ਨੂੰ, ਇਹ ਸਾਈਂ ਸਾਡੇ ਬਾਬੇ ਦਾ ਲੱਗ ਸਕਦਾ ਵਾ। ਤੁਮ ਕਰੋ ਦਇਆ ਮੇਰੇ ਸਾਈਂ। ਅੱਛਾ, ਅਗਲੀ ਪੰਕਤੀ ਪੜ੍ਹਿਓ, ਐਸੀ ਮਤ ਦੀਜੇ ਮੇਰੇ ਠਾਕੁਰ। ਫੇਰ ਇਹਦਾ ਅਰਥ ਆਪਾਂ ਕੀ ਕੱਢਾਂਗੇ ਫਿਰ?
ਸਾਡਾ ਗੁਰੂ ਸਾਨੂੰ ਮੱਤ ਦਊਗਾ ਕਿ ਸਦਾ ਸਦਾ ਤੁਧ ਧਿਆਈ, ਕਿ ਅਕਾਲ ਪੁਰਖ ਨੂੰ ਸਦਾ ਧਿਆਉਣਾ ਵਾ। ਊਠਤ ਬੈਠਤ ਸੋਵਤ ਧਿਆਈਏ, ਮਾਰਗ ਚਲਤ ਹਰੇ ਹਰ ਗਾਈਏ। ਆਪਣੇ ਗੁਰੂ ਦੇ ਕੋਲੋਂ ਆਪਾਂ ਸੇਧ ਲਵਾਂਗੇ। ਸਵਾਲ ਇਹ ਪੈਦਾ ਹੁੰਦਾ ਕਿ ਜਿਹੜੇ ਬੀੜੀਆਂ ਪੀਣ ਵਾਲੇ ਬਾਬੇ ਆ, ਐਸੀ ਮੱਤ ਦੀਜੇ ਮੇਰਾ ਠਾਕੁਰ, ਉਹ ਤਾਂ ਬਾਣੀ 'ਚ ਲਿਖਿਆ ਵਾ, ਤੇ ਇਹਨਾਂ ਦੇ ਕੋਲੋਂ ਮੱਤ ਕਿਹੋ ਜਿਹੀ ਲਵਾਂਗੇ ਫਿਰ ਆਪਾਂ? ਇਹਨਾਂ ਦੇ ਕੋਲੋਂ ਤੇ ਸੁਲਫਾ ਸੂਟਾ ਹੀ ਆ ਜਿਹੜੀ ਮੱਤ ਦੇਣੀ ਇਹਨਾਂ ਨੇ ਫਿਰ। ਭਾਈ ਉੱਥੇ ਜਿੱਥੇ ਤੁਮ ਕਰੋ ਦਇਆ ਮੇਰੇ ਸਾਈਂ, ਜਿੱਥੇ ਸਾਈਂ ਸ਼ਬਦ ਆਇਆ ਵਾ, ਉਹ ਕੇਵਲ ਇੱਕ ਅਕਾਲ ਪੁਰਖ ਵਾਸਤੇ ਆਇਆ ਵਾ। ਤੇ ਸਿੱਖ ਕਹਿ ਰਿਹਾ ਵਾ ਕਿ ਤੁਮ ਕਰੋ ਦਇਆ ਮੇਰੇ ਸਾਈਂ, ਭਾਵ ਹੇ ਅਕਾਲ ਪੁਰਖ ਵਾਹਿਗੁਰੂ, ਤੁਸੀਂ ਮੇਰੇ ਉੱਪਰ ਕਰੋ ਦਇਆ, ਦਇਆ ਕਰੋ। ਐਸੀ ਮੱਤ ਦੀਜੇ ਮੇਰੇ ਠਾਕੁਰ, ਕਿ ਮੇਰੇ ਅੰਦਰ ਐਸੀ ਮੱਤ ਮੈਨੂੰ ਬਖਸ਼ੋ ਕਿ ਸਦਾ ਸਦਾ ਤੁਧ ਧਿਆਈ, ਮੈਂ ਸਦਾ ਤੈਨੂੰ ਧਿਆਉਂਦਾ ਰਵਾਂ, ਸਦਾ ਤੇਰਾ ਨਾਮ ਜਪਦਾ ਰਵਾਂ। ਜਿਹੜੇ ਨਾਨਕਸਰ ਗਏ ਪਖੰਡੀ ਬਾਬੇ, ਤੁਹਾਨੂੰ ਪਤਾ ਵੀ ਇਹਨਾਂ ਨੇ ਵਾਰ-ਵਾਰ ਨਾਂ ਲੈਣ ਦੀ ਲੋੜ ਨਹੀਂ ਹੈ, ਜਿਨ੍ਹਾਂ ਨੇ ਨਿੱਕੇ ਨਿੱਕੇ ਬੱਚਿਆਂ ਨਾਲ ਕੁਕਰਮ ਕਰਤੇ, ਇਹ ਆਪਣੇ ਪੋਤਰੇ ਦੀ ਉਮਰ ਦੇ ਬੱਚਿਆਂ ਨਾਲ ਕੁਕਰਮ ਕਰਤੇ ਇਹਨਾਂ ਨੇ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬਲਾਤਕਾਰ ਕਰਤੇ, ਉਹ ਕੀ ਕਹਿੰਦੇ ਆ? ਉਹ ਸਾਡੇ ਪ੍ਰਚਾਰਕਾਂ ਨੂੰ ਮੋਟੇ ਲਿਫਾਫੇ ਦੇ ਕੇ ਤੇ ਸਾਡੇ ਪ੍ਰਚਾਰਕਾਂ ਦੇ ਕੋਲੋਂ ਸੁਖਮਨੀ ਸਾਹਿਬ ਦੀ ਵਿਆਖਿਆ ਕਰਾਉਂਦੇ। ਸੰਤ ਕਾ ਨਿੰਦਕ ਮਹਾ ਹਤਿਆਰਾ, ਸੰਤ ਕਾ ਨਿੰਦਕ ਪਰਮੇਸ਼ਰ ਮਾਰਾ, ਸੰਤ ਕਾ ਨਿੰਦਕ ਖਿਰਨ ਟਿਕਨ ਨਾ ਪਾਈ। ਹੁਣ ਸਵਾਲ ਤੁਸੀਂ ਕਰ ਦੋਗੇ ਕਿ ਜੇਕਰ ਬਾਣੀ ਕਹਿ ਰਹੀ ਸੰਤ, ਸੰਤ ਦੀ ਇੰਨੀ ਸ਼ੋਭਾ ਦਿੱਤੀ ਬਾਣੀ ਨੇ, ਤੇ ਫਿਰ ਸੰਤਾਂ ਨੂੰ ਬਾਣੀ ਮੰਨਦੀ ਹੈ? ਭਾਈ ਇਹਨਾਂ ਸੰਤਾਂ ਨੂੰ ਨਹੀਂ ਮੰਨਦੀ। ਤੁਸੀਂ ਬਾਣੀ ਪੜ੍ਹਿਓ, ਸੁਖਮਨੀ ਸਾਹਿਬ ਪੜ੍ਹਿਓ, ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ। ਹੁਣ ਸਵਾਲ ਆਉਂਦਾ ਕਿ ਸ੍ਰਿਸ਼ਟੀ ਬਣਾਉਣ ਵਾਲਾ ਤੇ ਅਕਾਲ ਪੁਰਖ ਵਾਹਿਗੁਰੂ ਹੈ, ਤੇ ਸਾਡਾ ਪ੍ਰਚਾਰਕ ਬਾਬੇ ਵੱਲ ਇਸ਼ਾਰਾ ਕਰਕੇ ਆਇਆ ਵਾ ਲਿਫਾਫਾ ਲੈ ਕੇ। ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ, ਤੇ ਬਾਣੀ ਕਹਿ ਰਹੀ ਹੈ ਕਿ ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰ ਗਿਆ। ਮੈਂ ਬੇਨਤੀ ਕਰਾਂ, ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ, ਅਗਲੀ ਪੰਕਤੀ ਪੜ੍ਹਿਓ, ਬ੍ਰਹਮ ਗਿਆਨੀ ਆਪ ਪਰਮੇਸ਼ਰ। ਬ੍ਰਹਮ ਗਿਆਨੀ ਜਿੱਥੇ ਸੰਤਾਂ ਦੀ ਗੱਲ ਕੀਤੀ, ਬਾਬਿਆਂ ਦੀ ਗੱਲ ਕੀਤੀ, ਮਹਾਂਪੁਰਖਾਂ ਦੀ ਗੱਲ ਕੀਤੀ, ਬ੍ਰਹਮ ਗਿਆਨੀਆਂ ਨੇ ਕੀਤੀ, ਇੱਥੇ ਆ ਕੇ ਗੱਲ ਕਲੀਅਰ ਕੀਤੀ ਆ, ਬ੍ਰਹਮ ਗਿਆਨੀ ਆਪ ਪਰਮੇਸ਼ਰ। ਸਾਡੇ ਵਿੱਚ ਅੱਧਿਓਂ ਜ਼ਿਆਦੇ ਡੇਰੇ ਐਸੇ ਨੇ ਸਾਡੇ ਵਿੱਚ ਜਿਹੜੇ ਇੱਕ ਸਮੇਂ ਤੇ ਖੋਲ੍ਹੇ ਗਏ ਸੀ ਸਿੱਖੀ ਦੇ ਪ੍ਰਚਾਰ ਦੇ ਲਈ, ਲੇਕਿਨ ਉਹਨਾਂ ਨੇ ਅੱਜ ਸਿੱਖੀ ਦਾ ਪ੍ਰਚਾਰ ਕਰਨ ਦੀ ਬਜਾਏ ਉਹਨਾਂ ਨੇ ਆਪਣੇ ਆਪ ਨੂੰ ਗੁਰੂ ਕਹਿਣਾ ਸ਼ੁਰੂ ਕਰਤਾ। ਤੁਸੀਂ ਡੇਰਾ ਰਾਧਾ ਸੁਆਮੀ ਵੇਖ ਲਓ, ਇਹ ਡੇਰਾ ਇੱਕ ਸਮੇਂ ਤੇ ਖੁੱਲ੍ਹਾ ਸੀ ਸਿੱਖੀ ਦੇ ਪ੍ਰਚਾਰ ਦੇ ਲਈ, ਲੇਕਿਨ ਜਦੋਂ ਡੇਰਾ ਜ਼ੋਰ ਫੜ ਗਿਆ ਉਦੋਂ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪਾਸੇ ਕਰਕੇ ਆਪਣੇ ਆਪ ਨੂੰ ਗੁਰੂ ਕਹਿਣਾ ਸ਼ੁਰੂ ਕਰਤਾ।
ਹੁਣ ਸਵਾਲ ਕਰੋ, ਇਹ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਤੇ ਮਹਾਰਾਜ ਦਾ ਅਜੇ ਵੀ ਹੈਗਾ ਵਾ? 100% ਸਹਿਮਤ ਹਾਂ, ਅਜੇ ਵੀ ਹੈਗਾ ਵਾ। ਲੇਕਿਨ ਤਾਂ ਰੱਖਿਆ ਸਰੂਪ ਕਿ ਲੋਕਾਂ ਨੂੰ ਲਪਟਾ ਪਾਈਏ, ਲੋਕੀ ਇਹ ਸੋਚਣ ਕਿ ਸਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਜਾ ਰਿਹਾ ਵਾ। ਪਿੱਛੇ ਜਿਹੇ ਇੱਕ ਵੀਰ ਮਿਲਿਆ, ਮੈਂ ਕਿੱਥੇ ਜਾਂਦੇ ਹੋ? ਆਂਦਾ ਅਸੀਂ ਰਾਧਾ ਸੁਆਮੀਆਂ ਦੇ ਡੇਰੇ ਜਾਂਦੇ ਆ। ਮੈਂ ਕਿਹਾ ਕਿੰਨਾ ਜੁੜਦੇ ਹੋ? ਆਂਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਨਾਲ। ਮੈਂ ਕਿਹਾ ਜੇਕਰ ਭਾਈ ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਜੁੜਦੇ ਹੋ ਤਾਂ ਗੁਰੂ ਗ੍ਰੰਥ ਸਾਹਿਬ ਤੁਹਾਡੇ ਸਾਹਮਣੇ ਘਰ ਦੇ ਗੁਰਦੁਆਰਾ ਵਾ, ਉੱਥੇ ਗੁਰੂ ਸਾਹਿਬ ਦਾ ਸਰੂਪ ਹੈਗਾ। ਮੈਂ ਕਿਹਾ ਭਾਈ ਸੱਚ ਦੱਸਾਂ, ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਜੁੜਦੇ, ਤੁਸੀਂ ਜੁੜਦੇ ਬਾਬੇ ਨਾਲ। ਆਂਦਾ ਉਹ ਕਿਵੇਂ? ਮੈਂ ਕਿਹਾ ਜਿੰਨਾ ਚਿਰ ਤੁਸੀਂ ਬਾਬੇ ਨੂੰ ਨਹੀਂ ਵੇਖ ਲੈਂਦੇ, ਤੁਸੀਂ ਆਪਣੇ ਘਰ ਨਹੀਂ ਆਉਂਦੇ। ਜੇ ਗੁਰੂ ਗ੍ਰੰਥ ਸਾਹਿਬ ਨਾਲ ਜੁੜਨ ਦੀ ਗੱਲ ਰਹੀ ਤਾਂ ਸਰੂਪ ਤੁਹਾਡੇ ਘਰ ਦੇ ਸਾਹਮਣੇ ਗੁਰਦੁਆਰਾ ਵਾ, ਉੱਥੇ ਸਰੂਪ ਹੈਗਾ। ਇਹ ਪਖੰਡੀ ਬਾਬੇ ਲਪਟਾ ਪਾ ਕੇ ਬਾਣੀ ਦਾ, ਬਾਣੀ ਦੀਆਂ ਪੰਕਤੀਆਂ ਦੇ ਕੇ ਤੇ ਐਂਡ ਤੇ ਆਪਣੇ ਆਪ ਨੂੰ ਗੁਰੂ ਸਾਬਤ ਕਰ ਦਿੰਦੇ ਆ। ਕਿ ਜਿੱਥੇ ਬਾਣੀ ਦੇ ਵਿੱਚ ਕਿਹਾ ਵਾ ਕਿ ਚਰਨ ਗੁਰ ਕੇ ਦਰਸ਼ਨ ਦੇਖ ਦੇਖ ਜੀਵਾਂ, ਗੁਰ ਕੇ ਚਰਨ ਧੋਏ ਧੋਏ ਪੀਵਾਂ, ਉਹ ਕਹਿੰਦੇ ਕਿ ਉਹ ਸਾਡੀ ਗੱਲ ਕੀਤੀ ਆ। ਤੁਸੀਂ ਨਾਮਧਾਰੀਆਂ ਵੱਲ ਵੇਖੋ, ਇਹ ਨਾਮਧਾਰੀ ਆਪਣੇ ਆਪ ਨੂੰ ਆਪੇ 12ਵਾਂ 13ਵਾਂ 14ਵਾਂ ਗੁਰੂ ਦੱਸਦੇ ਆ ਤੇ ਗੁਰੂ ਗ੍ਰੰਥ ਸਾਹਿਬ ਦੀ ਗੁਰਤਾ ਗੱਦੀ ਰਿਜੈਕਟ ਕਰਦੇ ਆ। ਅੱਛਾ, ਸਾਡੇ ਸੰਤ ਸਮਾਜਾਂ ਵੱਲ ਧਿਆਨ ਮਾਰੋ, ਸਾਡੇ ਸੰਤ ਸਮਾਜ ਬਲਾਤਕਾਰੀਆਂ ਦੇ ਹੱਕ 'ਚ ਇਕੱਠੇ ਹੋ ਜਾਂਦੇ ਆ ਵੀ ਜਿਹੜਾ ਇਹਨਾਂ ਮਹਾਂਪੁਰਖਾਂ ਦੀ ਨਿੰਦਿਆ ਕਰੂਗਾ ਉਹ ਤੇ ਕਾਨੂੰਨੀ ਕਾਰਵਾਈ। ਅੱਛਾ, ਇਹਨਾਂ ਬਾਰੇ ਕੋਈ ਸੰਤ ਸਮਾਜ ਨਹੀਂ ਇਕੱਠਾ ਹੁੰਦਾ। ਸੁੱਖ ਨਾਲ ਸਾਡੇ ਨਾਮੀ ਪ੍ਰਚਾਰਕ ਇਹਨਾਂ ਦੇ ਕੋਲੋਂ ਲਿਫਾਫੇ ਲੈ ਕੇ ਆਉਂਦੇ ਆ, ਉਦੋਂ ਸਾਡਾ ਮਾਫ ਕਰਿਓ ਕੋਈ ਸੰਤ ਸਮਾਜ ਨਹੀਂ ਬੋਲਦਾ। ਪਰ ਜਦੋਂ ਗੱਲ ਆਵੇ ਬਲਾਤਕਾਰੀਆਂ ਦੇ, ਉਦੋਂ ਸਾਰੇ ਸੰਤ ਸਮਾਜ ਇਕੱਠੇ ਹੋ ਜਾਂਦੇ ਆ। ਜਿਹੜੇ ਕਦੀ ਵੇਖੇ ਵੀ ਨਹੀਂ ਹੁੰਦੇ ਉਹ ਵੀ ਇਕੱਠੇ ਹੋ ਜਾਂਦੇ ਆ। ਸੰਤ ਮਸਕੀਨ ਜੀ ਦੀ ਇੱਕ ਮੈਂ ਕਥਾ ਸੁਣੀ ਸੀ, ਕਿਉਂਕਿ ਉਹਨਾਂ ਦੀ ਕਥਾ ਕੁਝ ਐਸੀ ਹੁੰਦੀ ਆ ਕਿ ਬੰਦੇ ਨੂੰ ਇੱਕ ਵਾਰੀ ਸਿੱਧੀ ਬੰਦੇ ਨੂੰ ਗੁਰੂ ਦੇ ਨਾਲ ਜੋੜਦੀ ਆ। ਪਖੰਡੀ ਬਾਬਿਆਂ ਤੋਂ ਸੰਤ ਮਸਕੀਨ ਜੀ ਦੂਰ ਕਰਦੇ ਰਹੇ। ਤੇ ਸਭ ਤੋਂ ਜ਼ਿਆਦਾ ਜੇਕਰ ਆਪਾਂ ਕਹੀਏ ਸੱਚ ਦਾ ਪ੍ਰਚਾਰ ਵੀ ਬਹੁਤ ਕੀਤਾ ਉਹਨਾਂ ਨੇ। ਅੱਜ ਵੀ ਪ੍ਰਚਾਰ ਕਰਨ ਵਾਲੇ ਸੱਚ ਦਾ ਹੈਗੇ ਆ, ਧੂੰਦੇ ਹੋਣੀ ਹੈਗੇ ਆ, ਗਿਆਨੀ ਪੰਥਪ੍ਰੀਤ ਸਿੰਘ ਜੀ ਹੈਗੇ ਆ, ਗਿਆਨੀ ਗੁਰਪ੍ਰਤਾਪ ਸਿੰਘ ਜੀ ਪਦਮ ਹੈਗੇ, ਖੈਰ ਬਹੁਤ ਪ੍ਰਚਾਰਕ ਨੇ। ਲੇਕਿਨ ਸੰਤ ਮਸਕੀਨ ਜੀ ਨੇ ਇੱਕ ਆਪਣੀ ਸਟੇਜ ਤੇ ਇੱਕ ਗੱਲ ਕਹੀ ਸੀ, ਵੀਡੀਓ ਬੜੀ ਵਾਇਰਲ ਹੋਈ, ਤੁਸੀਂ ਵੇਖੀ ਹੋਵੇ। ਪੜ੍ਹਦੇ ਗੁਰਬਾਣੀ ਨੇ, ਗੁਰੂ ਆਪ ਬਣੇ ਬੈਠੇ ਆ। ਸੁਣੀ ਕਲਿੱਪ? ਗੁਰਬਾਣੀ ਤਾਂ ਪੜ੍ਹਦੇ ਆ ਕਿਉਂਕਿ ਲੋਕੀ ਇਹ ਸੋਚਣ ਕਿ ਸਾਨੂੰ ਜੋੜਿਆ ਤੇ ਗੁਰਬਾਣੀ ਨਾਲ ਜਾ ਰਿਹਾ ਵਾ। ਪਰ ਉਹਨਾਂ ਭੋਲਿਆਂ ਨੂੰ ਇਹ ਨਹੀਂ ਪਤਾ ਕਿ ਗੁਰਬਾਣੀ ਦੀ ਆੜ ਦੇ ਵਿੱਚ ਸਾਨੂੰ ਦੇਹਾਂ ਨਾਲ ਜੋੜਿਆ ਜਾ ਰਿਹਾ ਵਾ ਤੇ ਅਸੀਂ ਭੋਲੇ ਆ ਜਿਹੜੇ ਇਹਨਾਂ ਦੇ ਨਾਲ ਜੁੜ ਗਏ ਆ। ਸਿੱਖ ਨੂੰ ਜਾਗਣਾ ਪਏਗਾ, ਸਿੱਖ ਨੂੰ ਆਪ ਬਾਣੀ ਪੜ੍ਹ ਕੇ ਆਪ ਬਾਣੀ ਦੀ ਵਿਚਾਰਧਾਰਾ ਸਮਝਣੀ ਪਏਗੀ। ਮੈਂ ਬੇਨਤੀ ਕਰਦਾ ਹੁੰਦਾ ਵਾਂ, ਜਿੰਨਾ ਟਾਈਮ ਤੁਸੀਂ ਡੇਰਿਆਂ ਤੇ ਜਾ ਕੇ ਮੱਥੇ ਟੇਕਣ ਤੇ ਲਾਉਂਦੇ ਹੋ, ਕਿਤੇ ਓਨਾ ਸਮਾਂ ਕਿਤੇ ਤੁਸੀਂ ਬਾਣੀ ਪੜ੍ਹਨ ਤੇ ਲਾ ਦਿਓ, ਕਿਤੇ ਓਨਾ ਸਮਾਂ ਤੁਸੀਂ ਸਿੱਖ ਇਤਿਹਾਸ ਪੜ੍ਹਨ ਤੇ ਲਾਓ ਤੇ ਸਾਨੂੰ ਪਤਾ ਲੱਗ ਜੇ ਕਿ ਅਸੀਂ ਦੁਨੀਆ ਤੇ ਆਏ ਕੀ ਲੈਣ ਆ, ਕੀ ਲੈਣ ਆਏ ਆ। ਆਇਓ ਸੁਣਨ ਪੜ੍ਹਨ ਕੋ ਬਾਣੀ, ਬਾਣੀ ਪੜ੍ਹਨ ਆਏ ਆ, ਬਾਣੀ ਸੁਣਨ ਆਏ ਆ। ਮੇਰੀ ਬੇਨਤੀ ਆ, ਛੱਡ ਕੇ ਦੇਹ ਧਾਰੀਆਂ ਦਾ ਖਹਿੜਾ, ਮੇਰੀ ਬੇਨਤੀ ਆ, ਛੱਡ ਕੇ ਉਹਨਾਂ ਪਖੰਡੀਆਂ ਦਾ ਖਹਿੜਾ, ਜੁੜ ਗਏ ਇੱਕ ਗੁਰੂ ਗ੍ਰੰਥ ਸਾਹਿਬ ਦੇ ਨਾਲ ਤੇ ਇੱਕ ਮਰਿਆਦਾ ਦੇ ਨਿਸ਼ਾਨ ਸਾਹਿਬ ਦੇ ਹੇਠ ਹੋਈਏ। ਇੱਕੋ ਬਾਣੀ, ਇੱਕੋ ਗੁਰ, ਇੱਕੋ ਸ਼ਬਦ ਵਿਚਾਰ।